ਹੋ ਗਈ ਹੈ। ਤੇ ਰਣਬੀਰ ਸਿੰਘ ਖੱਟੜਾ ਵੀ ਉਸ ਸਮੇਂ ਜਿਹੜਾ ਬੇਅੰਤੇ ਬੁੱਚੜ ਦੀ ਸਰਕਾਰ ਦਾ ਏਜੰਡਾ ਸੀ ਤੇ ਡੀਜੀਪੀ ਕੇਪੀਐਸ ਗਿੱਲ ਉਸ ਨੀਤੀ ਤੇ ਆਇਆ ਸੀ ਕਿ ਕਿਸੇ ਨੂੰ ਛੱਡਣਾ ਨਹੀਂ, ਤੇ ਉਹਦੇ ਹੁਕਮ ਦੀ ਪੂਰਤੀ ਜਿਹੜੀ ਹੈ ਜਿੱਥੇ ਬਾਕੀ ਹੋਰ ਪੁਲਿਸ ਆਫੀਸਰ ਕਰ ਰਹੇ ਸੀ ਤੇ ਉਹਨਾਂ ਦੇ ਵਿੱਚ ਜਿਹੜੇ ਮੁੱਖ ਸੀਗੇ ਉਹਨਾਂ ਚੋਂ ਰਣਬੀਰ ਸਿੰਘ ਖੱਟੜਾ ਵੀ ਇੱਕ ਸੀ। ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਜਿਨ੍ਹਾਂ ਨੇ ਉਹ ਇਤਿਹਾਸ ਪੜ੍ਹਿਆ ਹੈ, ਜਾਂ ਤੁਹਾਡਾ ਤੇ ਮੇਰਾ ਖਿਆਲ ਹੈ ਕਿ ਤੁਸੀਂ ਸਾਰੀਆਂ ਫੌਜਾਂ ਬਾਅਦ ਵਾਲੀਆਂ ਹੀ ਜੇ। 1992 ਤੋਂ ਲੈ ਕੇ 95 ਤੱਕ, ਜੇ ਆਪਾਂ ਉਸ ਤੋਂ ਪਹਿਲੋਂ ਵੀ ਕਹਿ ਲਈਏ, ਜਿਹੜੀ ਮਾਝਾ ਬੈਲਟ ਸੀਗੀ ਇਹ ਮੇਨ ਸੀਗੀ ਖਾੜਕੂਵਾਦ ਦੇ ਗੜ੍ਹ ਦੀ। ਔਰ ਚਾਹੇ ਪੰਜਾਬ ਸਾਰਾ ਹੀ ਉਸ ਸਮੇਂ ਜਿਹੜਾ ਆ ਉਹ ਸੰਘਰਸ਼ ਕਰ ਰਿਹਾ ਸੀਗਾ, ਪਰ ਮਾਝੇ ਦੀ ਧਰਤੀ ਦੇ ਉੱਤੇ ਚਾਹੇ ਉਹ ਪੁਲਿਸ ਡਿਸਟ੍ਰਿਕਟ ਗੁਰਦਾਸਪੁਰ ਸੀ, ਚਾਹੇ ਪੁਲਿਸ ਡਿਸਟ੍ਰਿਕਟ ਬਟਾਲਾ ਸੀ, ਚਾਹੇ ਮਜੀਠਾ ਕਹਿੰਦੇ ਸੀ ਉਦੋਂ, ਹੁਣ ਅੰਮ੍ਰਿਤਸਰ ਰੂਰਲ ਕਹਿੰਦੇ ਐ, ਅੰਮ੍ਰਿਤਸਰ ਸੀ, ਤਰਨਤਾਰਨ ਸੀ, ਇਹ ਗੜ੍ਹ ਸੀਗੇ। ਤੇ ਬਟਾਲਾ, ਮਜੀਠਾ ਤੇ ਤਰਨਤਾਰਨ ਚੁਣ ਕੇ ਐਸਐਸਪੀ ਲਾਏ ਜਾਂਦੇ ਸੀ ਕਿ ਜਿਹੜਾ ਘਾਣ ਕਰਨ ਦੇ ਵਿੱਚ ਕੋਈ ਲਿਹਾਜ਼ ਨਾ ਰੱਖੇ। ਤੇ ਸਰਦਾਰ ਰਣਬੀਰ ਸਿੰਘ ਜੀ ਖੱਟੜਾ ਬਟਾਲੇ ਵੀ ਰਹੇ, ਜਿਹਨੂੰ ਹੁਣ ਅੰਮ੍ਰਿਤਸਰ ਰੂਰਲ ਕਹਿੰਦੇ ਨੇ, ਮਜੀਠੇ 'ਚ ਵੀ ਐਸਐਸਪੀ ਰਹੇ ਔਰ ਤਰਨਤਾਰਨ ਵੀ ਐਸਐਸਪੀ ਰਹੇ। ਜਦੋਂ ਜਦੋਂ ਇਹ ਐਸਐਸਪੀ ਸੀ ਇਹਨਾਂ ਜ਼ਿਲ੍ਹਿਆਂ 'ਚ, ਤੁਸੀਂ ਉਹਨਾਂ ਸਮਿਆਂ ਦਾ ਰਿਕਾਰਡ ਕੱਢ ਕੇ ਦੇਖ ਲਵੋ ਕਿ ਉਦੋਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੋਜ਼ਾਨਾ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ, ਝੂਠੇ ਪੁਲਿਸ ਮੁਕਾਬਲੇ। ਔਰ ਸਰਦਾਰ ਰਣਬੀਰ ਸਿੰਘ ਖੱਟੜੇ ਦੇ ਤਸ਼ੱਦਦ ਦੀਆਂ ਕਹਾਣੀਆਂ, ਕਿਉਂਕਿ ਮੈਂ ਵੀ ਜੇਲ੍ਹ 'ਚ ਸੀਗਾ ਤੇ ਜੇਲ੍ਹ ਦੇ ਵਿੱਚ ਆਣ ਕੇ ਜਿਹੜੇ ਲੋਕ ਉਸ ਤਸ਼ੱਦਦ ਦੇ ਦੌਰ ਤੋਂ ਨੌਜਵਾਨ ਲੰਘੇ ਹੁੰਦੇ ਸੀ ਤੇ ਆਪਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ, ਆਪਦੇ ਪਰਿਵਾਰਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਇੰਟਰੋਗੇਸ਼ਨ ਸੈਂਟਰਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ।
ਤੇ ਜਿੱਥੇ ਬਾਕੀ ਜਿਹੜੇ ਬੁੱਚੜ ਪੁਲਿਸ ਆਫੀਸਰ ਸੀਗੇ, ਚਾਹੇ ਕੋਈ ਇੰਸਪੈਕਟਰ ਸੀ, ਚਾਹੇ ਕੋਈ ਡੀਐਸਪੀ ਸੀ, ਚਾਹੇ ਕੋਈ ਐਸਪੀ ਸੀ, ਤੇ ਉਥੇ ਐਸਐਸਪੀ ਰਣਬੀਰ ਸਿੰਘ ਖੱਟੜੇ ਦੀਆਂ ਉਹ ਤਸ਼ੱਦਦ ਦੀਆਂ ਕਹਾਣੀਆਂ ਜਿਹੜੀਆਂ ਸਿੱਖ ਨੌਜਵਾਨਾਂ ਦੇ ਉੱਤੇ ਜਿਸ ਰੂਪ 'ਚ ਉਹ ਕਰਦਾ ਸੀਗਾ, ਉਹ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਮੈਂ ਵੀ ਸੁਣਦਾ ਰਿਹਾ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਤੇ ਉਸ ਤੋਂ ਬਾਅਦ ਵੀ। ਔਰ ਇਹੀ ਨਹੀਂ, ਸਿੱਖ ਨੌਜਵਾਨਾਂ ਤੇ ਸਾਡੀਆਂ ਸਿੱਖ ਧੀਆਂ ਭੈਣਾਂ ਬੀਬੀਆਂ ਦੇ ਉੱਤੇ ਵੀ ਜਿਹੜੇ ਤਸ਼ੱਦਦ ਦਾ ਦੌਰ ਚੱਲਦਾ ਰਿਹਾ ਤੇ ਜਿਹੜੇ ਤਸ਼ੱਦਦ ਕਰਨ ਵਾਲੇ ਸੀ, ਰਣਬੀਰ ਸਿੰਘ ਖੱਟੜਾ ਵੀ ਉਹਨਾਂ ਚੋਂ ਇੱਕ ਸੀ। ਤੇ ਮੈਂ ਹੁਣ ਖੱਟੜਾ ਸਾਹਿਬ ਨੂੰ ਪੁੱਛਣਾ ਚਾਹਣਾ ਕਿ ਖੱਟੜਾ ਸਾਹਿਬ, ਤੁਸੀਂ ਬੜੇ ਭੋਲੇ ਜੇ ਬਣਦੇ ਜੇ, ਬੜੇ ਅੰਮ੍ਰਿਤਧਾਰੀ ਹੋਣ ਦਾ ਵੀ ਦਾਅਵਾ ਕਰਦੇ ਜੇ। ਮੈਂ ਅੰਮ੍ਰਿਤ ਦੇ ਉੱਤੇ ਜਾਂ ਅੰਮ੍ਰਿਤਧਾਰੀ ਹੋਣ ਦੇ ਉੱਤੇ ਇਤਰਾਜ਼ ਨਹੀਂ ਕਰਦਾ, ਮੈਂ ਸ਼ੁਕਰ ਕਰਦਾ ਕਿ ਤੁਹਾਡੀਆਂ ਰਗਾਂ ਦੇ ਵਿੱਚ ਦੀ, ਤੁਹਾਡੇ ਨੇਤਰਾਂ ਦੇ ਵਿੱਚ ਦੀ, ਤੁਹਾਡੇ ਕੇਸਾਂ ਦੇ ਵਿੱਚ ਦੀ ਉਹ ਅੰਮ੍ਰਿਤ ਦੇ ਜਿਹੜੇ ਛਿੱਟੇ ਨੇ, ਉਹ ਅੰਮ੍ਰਿਤ ਦੇ ਜਿਹੜੇ ਚੁਲੇ ਨੇ, ਉਹ ਲੰਘੇ ਨੇ। ਪਰ ਤੁਹਾਨੂੰ ਮਾੜਾ ਮੋਟਾ ਵੀ ਮਹਿਸੂਸ ਨਾ ਹੋਇਆ, ਤੁਹਾਨੂੰ ਥੋੜਾ ਬਹੁਤਾ ਵੀ ਦੁੱਖ ਨਾ ਹੋਇਆ ਕਿ ਤੁਸੀਂ ਇੱਕ ਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ, ਅੰਮ੍ਰਿਤਧਾਰੀ ਨੌਜਵਾਨਾਂ ਦੀਆਂ ਕਛਹਿਰੇ ਤੇ ਕਿਰਪਾਨਾਂ ਲੁਹਾ ਲੁਹਾ ਕੇ, ਧੀਆਂ ਭੈਣਾਂ ਦੀਆਂ ਕਿਰਪਾਨਾਂ ਤੇ ਕਛਹਿਰੇ ਲਵਾ ਲਵਾ ਕੇ ਤੁਸੀਂ ਨੰਗਿਆਂ ਕਰ ਕਰਕੇ ਕੁੱਟਦੇ ਰਹੇ, ਤਸ਼ੱਦਦ ਕਰਦੇ ਰਹੇ, ਤੇ ਫਿਰ ਉਹਨਾਂ ਦੀ ਹਿੱਕ 'ਚ ਨਹੀਂ, ਤੁਸੀਂ ਪਿੱਠ 'ਚ ਗੋਲੀ ਮਾਰਦੇ ਰਹੇ, ਤੁਸੀਂ ਪਿੱਠ 'ਚ ਗੋਲੀ ਮਰਵਾਉਂਦੇ ਰਹੇ। ਮੈਂ ਤਾਂ ਉਸ ਦੌਰ 'ਚੋਂ ਲੰਘਿਆ, ਮੈਨੂੰ ਤਾਂ ਪਤਾ ਹੈ। ਖੱਟੜਾ ਸਾਹਿਬ, ਤੁਹਾਡੇ ਵਰਗੇ ਹੋਰ ਵੀ ਕਈ ਹੈਗੇ ਆ, ਅਸੀਂ ਉਸ ਦੌਰ 'ਚ ਨਹੀਂ ਜਾਣਾ ਚਾਹੁੰਦੇ, ਨਹੀਂ ਸੀ ਪੋਤੜੇ ਫਰੋਲਣਾ ਚਾਹੁੰਦੇ, ਪਰ ਜਿਹੜਾ ਕਿਰਦਾਰ ਤੁਸੀਂ ਨਿਭਾ ਰਹੇ ਜੇ ਨਾ, ਦੋਹਰਾ ਚੌਰਾ ਪੰਜੌਰਾ ਪਤਾ ਨਹੀਂ ਕਿਹੜਾ ਕਿਹੜਾ, ਇਹ ਨਾ ਨਿਭਾਓ। ਤੁਹਾਡੀ ਸਾਂਝ ਕਾਂਗਰਸ ਪਾਰਟੀ ਨਾਲ ਹੈ, ਤੁਸੀਂ ਕਾਂਗਰਸ ਦੇ ਖਾਸਮ ਖਾਸ ਜੇ, ਤੁਸੀਂ ਬੇਅੰਤ ਸਿੰਘ ਬੁੱਚੜ ਦੇ ਵੀ ਖਾਸਮ ਖਾਸ ਸੀਗੇ, ਤੇ ਤੁਸੀਂ ਪਿਛਲੀ ਕਾਂਗਰਸ ਸਰਕਾਰ 'ਚ ਸੁਖਜਿੰਦਰ ਸੁੱਖੀ ਰੰਧਾਵੇ ਦੇ ਵੀ ਖਾਸਮ ਖਾਸ ਸੀ, ਜਿਹੜਾ ਉਪ ਮੁੱਖ ਮੰਤਰੀ ਵੀ ਰਿਹਾ ਤੇ ਜਿਹਦੇ ਕੋਲੇ ਗ੍ਰਹਿ ਵਿਭਾਗ ਵੀ ਰਿਹਾ, ਉਹਦੇ ਤੁਸੀਂ ਖਾਸਮ ਖਾਸ ਸੀ। ਤੇ ਅੱਜ ਵੀ ਤੁਹਾਡੀਆਂ ਤਾਰਾਂ ਜਿਹੜੀਆਂ ਨੇ ਉਹ ਕਾਂਗਰਸ ਨਾਲ ਜੁੜੀਆਂ ਹੋਈਆਂ ਨੇ। ਠੀਕ ਹੈ ਕਿ ਤੁਹਾਡਾ ਬੇਟਾ ਕੁਝ ਸਮੇਂ ਲਈ Akali Dal ਚ ਆਇਆ ਕਿਉਂਕਿ ਮਜਬੂਰੀ ਸੀ ਉਹਦੀ, ਕਿ ਪਟਿਆਲੇ ਚੋਂ ਕਾਂਗਰਸ ਉਹਨੂੰ ਟਿਕਟ ਨਹੀਂ ਸੀ ਦਿੰਦੀ ਤੇ Akali Dal ਤੋਂ ਟਿਕਟ ਉਹਨੂੰ 2017 ਦੀ ਪਟਿਆਲਾ ਦਿਹਾਤੀ ਤੋਂ ਮਿਲੀ ਤੇ ਉਹ ਇਲੈਕਸ਼ਨ ਲੜਿਆ Akali Dal ਵੱਲੋਂ। ਔਰ ਤੁਹਾਡਾ ਬੇਟਾ 2021 ਦੇ ਵਿੱਚ ਆਣ ਕੇ ਚੋਣਾਂ ਤੋਂ 2022 ਦੀਆਂ ਤੋਂ ਕੁਝ ਸਮਾਂ ਪਹਿਲਾਂ ਅਸਤੀਫਾ ਦੇ ਦਿੰਦਾ ਹੈ Akali Dal ਤੋਂ। ਤਾਂ ਸਾਰਿਆਂ ਨੂੰ ਸੀ ਇਹਨੇ ਅਸਤੀਫਾ ਕਿਉਂ ਦਿੱਤਾ? ਤੇ ਉਹ ਕੁਝ ਦਿਨਾਂ ਦੇ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਗਿਆ ਕਿ ਤੁਹਾਡੇ ਬੇਟੇ ਨੂੰ ਕਾਂਗਰਸ ਸਰਕਾਰ ਨੇ, ਸੁੱਖੀ ਰੰਧਾਵੇ ਨੇ ਰੋਲ ਅਦਾ ਕਰਕੇ ਸ਼ੂਗਰ ਫੈਡ ਦਾ ਚੇਅਰਮੈਨ ਨਿਯੁਕਤ ਕਰਤਾ 29 ਦਸੰਬਰ 2021 ਨੂੰ। ਔਰ ਆ ਮੇਰੇ ਕੋਲੇ ਉਹ ਖਬਰਾਂ ਨੇ, ਆ ਤੁਸੀਂ ਸਾਰਾ ਕੁਝ ਦੇਖ ਸਕਦੇ ਜੇ, ਜਿਸ 'ਚ ਲਿਖਿਆ ਹੈ ਕਿ Punjab government, Congress government appointed SAD leader as chairman। ਤੇ ਹੈ ਕੌਣ ਹੈ? ਇਹ ਹੈ ਨੇ ਸਤਬੀਰ ਸਿੰਘ ਖੱਟੜਾ, son of Sardar Ranbir Singh Khattra, residence Sarabha Nagar, Bhadson Road, Patiala, as chairman of Sugarfed। ਇਹ ਜਿਹੜੇ ਆਰਡਰ ਆ 29 ਦਸੰਬਰ 2021 ਦੇ, ਇੰਡੋਰਸਮੈਂਟ ਨੰਬਰ ਹੈਗਾ 57/88/90 C1 bracket 2 9425। ਇਹਦੇ ਤਹਿਤ ਉਹਦੇ ਜਿਹੜੇ ਆ ਆਰਡਰ ਹੁੰਦੇ ਆ। ਤੇ ਅੱਗੇ ਕੀ ਕਹਿੰਦਾ ਏ? ਉਸੇ ਦਿਨ ਹੀ ਖਬਰ ਦੈਨਿਕ ਭਾਸਕਰ 'ਚ ਲੱਗਦੀ ਹੈ ਜਿਹੜੀ 29 ਦਸੰਬਰ ਦੀ, बेअदबी मामले में बनी सिट के इंचार्ज रहे पूर्व डीआईजी रणबीर सिंह खटड़ा के बेटे हैं सतबीर सिंह खटड़ा। बेअदबी मामले में बनी सिट के इंचार्ज रहे पूर्व डीआईजी रणबीर सिंह खटड़ा के बेटे और पूर्व अकाली नेता एडवोकेट सतवीर सिंह खटड़ा को पंजाब सरकार ने शुगर फेड का नया चेयरमैन नियुक्त किया है। एडवोकेट खटड़ा पटियाला देहाती विधानसभा से Akali Dal के टिकट पर चुनाव लड़ चुके हैं।
ਤੇ ਅਗਲੇ ਬੰਨੇ ਜਦੋਂ ਦੈਨਿਕ ਭਾਸਕਰ ਵਾਲੇ ਪੁੱਛਦੇ ਆ, ਧਰੁਵ ਸਾਹਿਬ ਤੁਸੀਂ ਪੁੱਛਿਆ ਹੈ? ਹੈਂ?
नहीं, मैंने
आपने नहीं पूछा, किसी और ने पूछा होगा, पर दैनिक भास्कर ਵਾਲਾ ਥਾ। ਤੇ ਦੈਨਿਕ ਭਾਸਕਰ ਵਾਲੇ ਸਤਬੀਰ ਖੱਟੜੇ ਨੂੰ, ਜਿਹੜੇ ਖੱਟੜਾ ਸਾਹਿਬ ਦੇ ਬੇਟੇ ਨੇ, ਉਹਨਾਂ ਨੂੰ ਸਵਾਲ ਕਰਦੇ ਆ ਤੇ ਉਹ ਕੀ ਕਹਿੰਦਾ ਹੈ ਕਿ पूर्व अकाली नेता सतबीर खटड़ा शुगर फेड के चेयरमैन नियुक्त ने कहा कांग्रेस करूंगा ज्वाइन। ਠੀਕ ਹੈ ਜੀ, ਇਹ ਜਦੋਂ ਆਰਡਰ ਹੋ ਗਏ। ਅੱਗੇ 30 ਦਸੰਬਰ ਅਗਲੇ ਦਿਨ ਦਾ ਖਬਰ ਹੈ, ਇਹ ਵੀ ਦੈਨਿਕ ਭਾਸਕਰ ਦੀ ਹੈ। टिकट अनाउंस होने के पहले ही सतबीर सिंह खटड़ा ने Akali Dal से इस्तीफा दे दिया था। तब उन्होंने बेअदबी की घटनाओं से खुद को आहत बताकर राजनीति से संन्यास लेने की बात कही थी। ਹੁਣ ਤੁਸੀਂ ਦੇਖੋ, बुधवार देर शाम सरकार ने जब उनकी नियुक्ति का सरकारी आदेश जारी किया तो उन्होंने दैनिक भास्कर से बात करते हुए माना कि वह जल्द कांग्रेस ज्वाइन करने जा रहे हैं। खटड़ा ने कहा कि उन्होंने अभी तक किसी भी कांग्रेसी नेता से संपर्क नहीं किया था, लेकिन ਇਹ ਵੀ ਢੱਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਵਰ ਅਪ। ਤੇ ਨਾਲ ਹੀ ਕਹਿੰਦਾ, लेकिन उप मुख्यमंत्री सुखविंदर सिंह रंधावा पिछले कई दिनों से फोन पर उनसे ये जिम्मेदारी लेने की बात कर रहे थे। ਤੇ ਆ ਉਹ ਨੋਟੀਫਿਕੇਸ਼ਨ ਹੈ। ਹੁਣ ਮੈਂ ਦੱਸਣਾ ਚਾਹਣਾ ਹੈ ਕਿ ਜਿਹੜਾ ਖੱਟੜਾ ਪਰਿਵਾਰ ਹੈ, ਰਣਵੀਰ ਸਿੰਘ ਖੱਟੜਾ ਦਾ, ਇਹਨਾਂ ਦੀ ਸੁੱਖੀ ਰੰਧਾਵੇ ਨਾਲ ਸਾਂਝ ਕੀ ਹੈ? ਆ ਕੌਣ ਕੌਣ ਨੇ? ਇਹ ਨੇ ਰਣਬੀਰ ਸਿੰਘ ਜੀ ਖੱਟੜਾ, ਇਹ ਨਾਲ ਨੇ ਸੁਖਜਿੰਦਰ ਸਿੰਘ ਜੀ ਸੁੱਖੀ ਰੰਧਾਵਾ। ਇਹ ਫੋਟੋ ਹੈਗੀ ਆ 23 ਫਰਵਰੀ 2022 ਦੀ, ਐਸੇ ਸਾਲ ਦੀ, ਆ ਸੌਰੀ, ਇਲੈਕਸ਼ਨ ਤੋਂ ਬਾਅਦ ਦੀ, 2022 ਦੀ। ਇਲੈਕਸ਼ਨ ਦੇ ਰੁਝੇਵਿਆਂ ਤੋਂ ਬਾਅਦ ਕੈਪਸ਼ਨ ਲਿਖੀ ਹੈ, ਸਤਬੀਰ ਖੱਟੜੇ ਦੇ ਫੇਸਬੁੱਕ ਪੇਜ ਤੇ ਹੈ, ਮਤਲਬ ਖੱਟੜਾ ਸਾਹਿਬ ਦੇ ਬੇਟੇ ਨੇ ਆਪਦੇ ਪੇਜ ਤੇ ਪਾਈ ਹੈ, 23 ਫਰਵਰੀ 2022, ਇਲੈਕਸ਼ਨ ਦੇ ਰੁਝੇਵਿਆਂ ਤੋਂ ਬਾਅਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਆਪਣੇ ਪਰਮ ਮਿੱਤਰ, ਮਿੱਤਰ ਤੇ ਸੁਣਿਆ ਹੀ, ਪਰਮ ਮਿੱਤਰ ਪਹਿਲੀ ਵਾਰ ਸੁਣ ਰਿਹਾ, ਪਰਮ ਮਿੱਤਰ ਸਰਦਾਰ ਰਣਬੀਰ ਸਿੰਘ ਖੱਟੜਾ ਸਾਬਕਾ ਆਈਜੀ ਦੇ ਘਰ ਆ ਕੇ ਉਹਨਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ।
ਇਹ ਹੈ ਜੀ।